ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਤੁਸੀਂ ਸਾਰੇ? ਤੇ ਸਾਰਿਆਂ ਨੂੰ ਹਨੂੰਮਾਨ ਜਯੰਤੀ ਦੀ ਬਹੁਤ ਬਹੁਤ ਮੁਬਾਰਕਾਂ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਆਪਣੇ ਨੈਕਸਟ Target the. I hope ਤੁਸੀਂ ਬਹੁਤ ਵਧੀਆ ਤਰੀਕੇ ਨਾਲ ਮਿਹਨਤ ਕਰ ਰਹੇ ਹੋਣੇ ਤੇ ਆਪਣੇ ਡੇਲੀ Target ਨੂੰ ਅਚੀਵ ਕਰ ਰਹੇ ਹੋਣੇ। ਤੇ ਆਹ ਮੇਰਾ ਮੈਂ ਰੋਜ਼ ਕਹਿੰਦੀ ਵੀ ਹਾਂ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਆ, ਬਟ ਮੈਨੂੰ ਨਹੀਂ ਪਤਾ ਵੀ ਤੁਸੀਂ ਦੇ ਰਹੇ ਆ ਜਾਂ ਨਹੀਂ ਆਪਣਾ ਹੰਡਰਡ ਪਰਸੈਂਟ ਹਨਾ ਟੌਪਿਕ ਨੂੰ ਤੇ ਆਪਣੇ ਸਬਜੈਕਟ ਨੂੰ। ਇੱਕ ਗੱਲ ਸੋਚ ਕੇ ਦੇਖਿਓ, ਪਹਿਲਾਂ ਇੱਕ ਮੋਟੀਵੇਸ਼ਨ ਦੀ ਲਾਈਨ ਦੱਸ ਦਿੰਦੇ ਆ ਮੈਂ, ਤਾਂ ਜੋ ਥੋੜਾ ਜਿਹਾ ਮੋਟੀਵੇਸ਼ਨ ਆ, ਤੁਹਾਡਾ ਕਰਨ ਦਾ ਜਿਹੜਾ ਜਨੂਨ ਆ ਕੰਮ ਨੂੰ, ਉਹ ਥੋੜਾ ਜਿਹਾ ਵੱਧ ਜੇ। ਆਪਣੇ ਆਪ ਨੂੰ ਵਰਦੀ 'ਚ ਸੋਚੋ ਇੱਕ ਵਾਰ ਤਾਂ, ਠੀਕ ਹੈ, ਵੀ ਤੁਹਾਡੀ ਲਾਈਫ ਕਿੰਨੀ ਚੇਂਜ ਹੋ ਜੂਗੀ। ਦੂਜਾ ਇੱਕ ਗੱਲ ਜ਼ਰੂਰ ਸੋਚਿਓ ਵੀ ਜੇ ਇੱਦਾਂ ਦਾ ਕੁਛ ਨਹੀਂ ਹੁੰਦਾ ਵੀ ਹਾਂ ਤੁਹਾਡੇ ਮੰਮੀ ਪਾਪਾ ਨੂੰ ਕੋਈ ਨਾ ਪੁੱਛਦਾ ਹੋਵੇ ਵੀ ਤੁਹਾਡਾ ਪੁੱਤ ਜਾਂ ਫਿਰ ਤੁਹਾਡੀ ਧੀ ਕੀ ਕਰਦੀ ਆ ਹੁਣ, ਇੰਨੀ ਸਟੱਡੀ ਕੀਤੀ ਸੀ ਹੁਣ ਕੀ ਹੋਇਆ ਉਸ ਸਟੱਡੀ ਦਾ, ਹਨਾ। ਭਾਵੇਂ ਇੱਦਾਂ ਪੁੱਛ, ਭਾਵੇਂ ਮੁੰਡੇ ਨੂੰ ਤਾਂ ਮੈਨੂੰ ਲੱਗਦਾ ਹੀ ਨਹੀਂ ਵੀ ਹਾਂ ਮੁੰਡੇ ਬਾਰੇ ਤਾਂ ਕੋਈ ਪੁੱਛਦਾ ਨਾ ਹੋਵੇ ਵੀ ਤੁਹਾਡਾ ਮੁੰਡਾ ਕੀ ਕਰਦਾ ਪਿਆ ਹੁਣ, ਹਨਾ। ਸਾਰੇ ਪੁੱਛਦੇ ਨੇ ਤੇ ਤੁਹਾਡੇ ਮੰਮੀ ਪਾਪਾ ਕੀ ਜਵਾਬ ਦਿੰਦੇ ਨੇ ਅੱਗੋਂ ਆ ਤੁਹਾਨੂੰ ਪਤਾ ਆ, ਠੀਕ ਹੈ। ਮੈਨੂੰ ਮੇਰੇ ਮਾਪਿਆਂ ਦਾ ਪਤਾ, ਤੁਹਾਨੂੰ ਤੁਹਾਡੇ ਮਾਪਿਆਂ ਦਾ ਪਤਾ ਵੀ ਤੁਸੀਂ ਕੀ ਕਰਦੇ ਹੋ ਲਾਈਫ 'ਚ ਤੇ ਤੁਹਾਡੇ ਮੰਮੀ ਪਾਪਾ ਫਿਰ ਕੀ ਰਿਪਲਾਈ ਦਿੰਦੇ ਨੇ ਉਹਨਾਂ ਨੂੰ, ਹਨਾ। ਤਾਂ ਜੇ ਉਹ ਰਿਪਲਾਈ ਤੁਸੀਂ ਚੇਂਜ ਕਰਨਾ ਆ ਤੇ ਤੁਹਾਡੇ ਰਿਸ਼ਤੇਦਾਰ ਪੁੱਛਣ ਵੀ ਹਾਂ ਇਸ ਵਾਰ ਵੀ ਹੋਇਆ ਜਾਂ ਨਹੀਂ ਪੇਪਰ ਕਲੀਅਰ ਤੁਹਾਡੇ ਮੁੰਡੇ ਦਾ ਜਾਂ ਕੁੜੀ ਦਾ, ਤਾਂ ਤੁਸੀਂ ਆਪਣੇ ਮੰਮੀ ਪਾਪਾ ਨੂੰ ਬਹੁਤ ਰਿਸਪੈਕਟ ਨਾਲ ਅੱਖਾਂ ਉੱਚੀ ਕਰਕੇ ਆਹ ਕਹਿੰਦੇ ਹੋਏ ਸੁਣਨਾ ਚਾਹੁੰਦੇ ਹੋ ਵੀ ਹਾਂ ਕਰਤਾ, ਜਾਂ ਫਿਰ ਆਹ ਸੁਣਨਾ ਚਾਹੁੰਦੇ ਹੋ ਵੀ ਇਸ ਵਾਰ ਵੀ ਰਹਿ ਗਿਆ। ਉਹ ਤੁਹਾਡੇ ਹੱਥ 'ਚ ਆ, ਤੁਹਾਡੀ ਮਿਹਨਤ ਆ। ਤੁਸੀਂ ਮਿਹਨਤ ਕਰੋਗੇ ਤਾਂ ਬਹੁਤ ਵਧੀਆ ਹੋ ਕੇ ਖੁਸ਼ ਹੋ ਕੇ ਤੁਹਾਡੇ ਪਾਪਾ ਮੰਮੀ ਸਾਰਿਆਂ ਨੂੰ ਦੱਸੂਗੇ ਵੀ ਹਾਂ ਮੇਰੇ ਪੁੱਤ ਨੇ ਕਰਤਾ ਪੇਪਰ ਕਲੀਅਰ, ਹਨਾ। ਤੇ ਜੇ ਤੁਸੀਂ ਨਹੀਂ ਮਿਹਨਤ ਕਰੋਗੇ ਤਾਂ ਫਿਰ ਕਿਸੇ ਨੂੰ ਕੀ ਹੀ ਲੈਣਾ ਤੁਹਾਡੇ ਤੋਂ, ਹਨਾ। ਫਿਰ ਕਿਸੇ ਨੂੰ ਤੁਹਾਡੇ ਤੋਂ ਕੋਈ ਮਤਲਬ ਹੀ ਨਹੀਂ ਹੈਗਾ, ਸਿਰਫ ਤੁਹਾਨੂੰ ਨੀਚਾ ਦਿਖਾਉਣ ਲਈ ਤੁਹਾਨੂੰ ਮੈਸੇਜ ਕਰ ਦੂਗੇ ਜਾਂ ਫਿਰ ਪੁੱਛਣਗੇ ਵੀ ਕੀ ਕਰਦਾ ਤੂੰ ਅੱਜ ਕੱਲ੍ਹ। ਸਿੰਪਲ ਜੀ ਗੱਲ ਆ। ਜੇ ਇਸ ਤੋਂ ਵੱਧ ਤੁਹਾਡੇ ਕੋਲ ਕੋਈ ਮੋਟੀਵੇਸ਼ਨ ਨਹੀਂ ਹੈਗਾ ਨਾ, ਮਤਲਬ ਤੁਹਾਨੂੰ ਆਹ ਮੋਟੀਵੇਟ ਹੀ ਨਹੀਂ ਕਰ ਰਹੀ ਲਾਈਨ, ਤਾਂ ਫਿਰ ਤੁਹਾਨੂੰ ਕੋਈ ਵੀ ਮੋਟੀਵੇਟ ਨਹੀਂ ਕਰ ਸਕਦੀ। ਸਿੱਧੀ ਜਿਹੀ ਗੱਲ ਹੈ, ਜੇ ਤੁਸੀਂ ਆਪਣੇ ਮਾਪਿਆਂ ਤੋਂ ਹੀ ਨਹੀਂ ਮੋਟੀਵੇਟ ਹੋ ਸਕਦੇ ਫਿਰ ਤੁਸੀਂ ਕਿਸ ਤੋਂ ਹੋ ਜਾਓਗੇ? ਜਿਨ੍ਹਾਂ ਨੂੰ ਹੀ ਮਤਲਬ ਉਹੀ ਨੇ ਬਸ ਜਿਨ੍ਹਾਂ ਨੂੰ ਤੁਹਾਡੀ ਲਾਈਫ ਤੋਂ ਕੋਈ ਇਫੈਕਟ ਪੜਦਾ ਤੁਸੀਂ ਕੁਝ ਕਰਦੇ ਹੋ, ਹੋਰ ਕਿਸੇ ਨੂੰ ਤੁਹਾਡੀ ਲਾਈਫ ਤੋਂ ਕੋਈ ਇਫੈਕਟ ਨਹੀਂ ਪੜਦਾ ਤੁਸੀਂ ਕੀ ਕਰਦੇ ਪਏ ਹੋ, ਠੀਕ ਹੈ। ਅੱਗੇ ਤੁਹਾਡੀ ਮਰਜ਼ੀ ਆ ਤੇ ਮੈਨੂੰ ਨਹੀਂ ਲੱਗਦਾ ਵੀ ਇਸ ਤੋਂ ਵੱਡਾ ਕੋਈ ਮੋਟੀਵੇਸ਼ਨ ਹੈਗਾ। ਇੱਕ ਵਾਰੀ ਨਾ ਪੜ੍ਹਨ ਤੋਂ ਪਹਿਲਾਂ ਨਾ ਆਹ ਜ਼ਰੂਰ ਸੋਚਿਆ ਕਰੋ ਵੀ ਮੈਂ ਸਟਾਰਟ ਕਿਉਂ ਕੀਤਾ ਸੀ, ਠੀਕ ਹੈ। ਤੇ ਆਹ ਸਾਡੇ ਸਬਜੈਕਟ ਹੋ ਚੁੱਕੇ, ਹੁਣ ਆਪਣੇ ਆਪਾਂ ਨੈਕਸਟ ਜਿਹੜੇ ਸਬਜੈਕਟ ਸੀ ਉਹਨਾਂ ਦੀ ਗੱਲ ਕਰ ਲੈਂਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਜੀ ਆਪਣੇ ਨੈਕਸਟ ਸਬਜੈਕਟਸ ਦੀ, ਜਿਸ 'ਚ ਆਪਾਂ ਕੰਪਿਊਟਰ ਦੀ ਟਵੈਲਥ ਕਲਾਸ ਯਾਦ ਕਰਨੀ ਆ, ਸਟੈਟਿਕ ਦੀ ਆਪਾਂ ਏਟਥ ਕਲਾਸ ਯਾਦ ਕਰਨੀ ਆ, ਕਰੰਟ ਦੇ ਆਪਾਂ ਪੰਜ ਕੁਐਸਚਨ ਫੈਬਰੂਅਰੀ ਦੇ ਕਰਨੇ ਆ ਤੇ ਸਕੇਅਰ ਆਪਾਂ ਪੰਜ ਤੋਂ ਲੈ ਕੇ ਦਸ ਤੱਕ ਯਾਦ ਕਰਨੇ ਨੇ, ਠੀਕ ਹੈ ਜੀ। ਤੇ ਆਪਾਂ ਆਪਣਾ ਜਿਹੜਾ ਚੌਵੀ ਅਪ੍ਰੈਲ ਦਾ Target ਆ ਤੇ ਇਹਨੂੰ ਤੁਸੀਂ ਬਹੁਤ ਮਿਹਨਤ ਕਰਕੇ ਅਚੀਵ ਕਰਨਾ ਆ।
ਤੇ ਪੀ ਵਾਈ ਕਿਊ ਲਾਉਂਦੇ ਰਹੋ ਜਾਂ ਫਿਰ ਕੋਈ ਐਮ ਸੀ ਕਿਊ ਕਿੱਥੋਂ ਵੀ ਤੁਹਾਨੂੰ ਪ੍ਰੈਕਟਿਸ ਸੈੱਟ ਕੁਝ ਵੀ ਮਿਲਦਾ ਪਿਆ, ਆਪਣੀ ਪ੍ਰੈਕਟਿਸ ਕਰਦੇ ਰਹੋ, ਠੀਕ ਹੈ। ਭਾਵੇਂ ਉਹ YouTube ਤੋਂ ਮਿਲਣ, ਭਾਵੇਂ ਕਿਸੇ Telegram group ਤੋਂ ਮਿਲਣ, ਤੇ ਉਹਨਾਂ ਨੂੰ ਪੀ ਵਾਈ ਕਿਊ ਨਾਲ ਪਤਾ ਕੀ ਹੋਊਗਾ ਵੀ ਤੁਹਾਨੂੰ ਇੱਕ ਕੌਨਫੀਡੈਂਸ ਵੀ ਬਿਲਡ ਅਪ ਹੋ ਜਾਊਗਾ ਤੇ ਤੁਹਾਡੀ ਇੱਕ ਸਪੀਡ ਹੋ ਜਾਊਗੀ ਵੀ ਕੁਐਸਚਨ ਨੂੰ ਟੈਕਲ ਕਿੱਦਾਂ ਕਰਨਾ ਹੈ ਪੇਪਰ 'ਚ। ਪੇਪਰ ਹਾਲ 'ਚ ਬੱਚਾ ਕੀ ਹੁੰਦਾ ਵੀ ਤਿਆਰੀ ਤਾਂ ਪੂਰੀ ਹੁੰਦੀ ਹੈ, ਬਟ ਟਾਈਮ ਮੈਨੇਜਮੈਂਟ ਕਰਕੇ ਕੁਐਸਚਨ ਨਹੀਂ ਪੂਰੇ ਅਟੈਂਪਟ ਕਰ ਪਾਉਂਦਾ ਮੈਥਸ ਤੇ ਰੀਜ਼ਨਿੰਗ ਦੇ, ਹਨਾ। ਤਾਂ ਆਪਣੀ ਉਹ ਸਪੀਡ ਆਪਾਂ ਬਿਲਡ ਅਪ ਕਰਨੀ ਹੈ ਤੇ ਵਧੀਆ ਤਰੀਕੇ ਨਾਲ ਤਿਆਰੀ ਨੂੰ ਕਰਦੇ ਰਹੋ ਜੀ। ਧੰਨਵਾਦ।